ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਸ਼ੇਰੇ ਬਾਈ ਕੇ ਪਹੁੰਚ ਚੁੱਕੇ ਆ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਤੇ ਆਓ ਫਿਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸ਼ੇਰਾ ਜੀ, ਸਭ ਠੀਕ ਠਾਕ? ਅੱਜ ਪਹਿਲਾ ਦਿਨ ਨਾ ਤਿੰਨ ਹੀ ਮਈਆਂ ਲੜੇ ਤੁਹਾਡੇ ਕੋਲ।
ਕਿਰਪਾ ਮਹਾਰਾਜ। ਪਹਿਲਾ ਚਾਂਸ ਹੈ ਨਾ ਜਦੋਂ ਦੇ ਆਪਾਂ 1.5 ਕੁ ਸਾਲ ਹੋ ਗਿਆ ਵੀਡੀਓ ਬਣਾਉਂਦੇ ਆ ਨਾ, 7-8 ਪੱਕੇ ਪੀਸ ਹੁੰਦੇ।
ਹਾਂ, ਤਿੰਨ ਹੀ ਤਾਂ ਸੱਤ ਅੱਠ ਹੁੰਦੀਆਂ ਹੀ ਆ।
ਗੱਲ ਇਦਾਂ ਵੀ ਗੱਲ ਹੀ ਨਾਲ ਗਾਵਾਂ ਲਈਆਂ ਸੀ, ਚਾਰ ਤਿੰਨ ਕੁ ਗਾਵਾਂ ਸੀ ਤੇ ਗਾਵਾਂ ਵੇਚ ਗਈਆਂ।
ਹਾਂ,
ਥੋੜੀ ਨਾ ਮੈਂ ਮੋਟਰਸਾਈਕਲ ਤੋਂ ਡਿੱਗ ਪਿਆ ਇੱਕ ਦਿਨ, ਲੱਤ ਤੇ ਲੱਗ ਗਈ, ਆਹ ਲੱਗ ਤੇ ਸੱਟ ਲੱਗ ਗਈ ਐ, ਲੱਤ ਇੱਥੇ ਵੀ ਲੱਗੀ ਸੀ।
ਢਾਏ ਮੜਾ ਸੱਟ ਵੱਜ ਗਈ ਆ।
ਉਹ ਜਿੱਦਣ ਮੀਂਹ ਪਿਆ ਪਿੱਛੇ ਡੰਗਰ ਵੱਛਾ ਹੀ ਵੇਖਣ ਡੇ ਸੀ ਤੇ ਉਹ ਥੋੜਾ ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ ਜਾਣਾ ਜੁਣਾ।
ਹਾਂ ਹਾਂ, ਮਾੜਾ ਧਿਆਨ ਨਾਲ।
ਤੇ ਆ ਵੀ ਕੱਲ ਹੀ ਮਈਆਂ ਲਈਆਂ ਆਪਾਂ, ਤੇ ਚਲੋ ਮੈਂ ਕਿਹਾ ਹਾਜ਼ਰੀ ਭਰ ਛੱਡਦੇ ਆ, ਹਾਜ਼ਰੀ ਲਾਉਣੀ ਚਾਹੀਦੀ ਹਨਾ।
ਚਲੋ ਨਹੀਂ ਨਹੀਂ ਕੋਈ ਗੱਲ, ਮੈਂ ਤੁਹਾਨੂੰ ਕਿਹਾ ਪਰ 2 ਦਿਨ ਰੁਕ ਵੀ ਜਾਂਦੇ, ਕਿਹੜੀ ਗੱਲ ਤੇ।
ਆਹੋ, ਮੈਂ ਕਿਹਾ ਚੱਲ ਪਾ ਛੱਡਦੇ ਆ। ਤੇ ਝੋਟੀ ਹੋਰ ਸੁਣਾਓ ਤੁਸੀਂ, ਸਿਹਤਾਂ ਪਰਿਵਾਰ ਠੀਕ ਠਾਕ?
ਮੇਰਾ ਸਭ ਠੀਕ ਠਾਕ।
ਪਰਿਵਾਰ ਵਧਣ ਡਿਆ ਨਾਲੇ ਪੁਰਾਣੇ ਯਾਰ ਹਨਾ, ਇਦਾਂ ਹੀ ਆ, ਘਾਟੇ ਵਾਧੇ ਚੱਲਦੇ।
ਨਹੀਂ ਚਲੋ ਕੋਈ ਗੱਲ ਨਹੀਂ ਨਾ, ਐਂ ਹੀ ਆ, ਚੱਲੀ ਜਾਂਦਾ।
ਸੰਦੀਪ ਵੀਰੇ, ਆਹ ਝੋਟੀ ਇੱਕ ਵਾਰ ਵਿਖਾ ਦੇ ਇੱਕ ਵਾਰ ਵੀ ਕਿੱਡੀ ਕੁ ਵੱਡੀ ਹੈ, ਤੂੰ ਦੱਸ ਦੇ ਹੁਣ। ਇਹ ਖੀਰੀ ਤੋਂ ਦੋਂਦੀ ਹੋਣ ਡਈ ਅਜੇ ਤੇ 3 ਸਾਲ ਤੋਂ ਅੰਦਰ ਆ ਝੋਟੀ ਦੇ ਮਗਰ ਵੀ ਕੱਟੀ ਆ, ਅਜੇ ਦੂਜੇ ਤੀਜੇ ਦਿਨ ਦੀ ਸੂਈ ਆ।
ਐਂਡ ਪੀਸ ਹੀ ਆ ਬਸ ਹੁਣ।
10-11 ਕਿਲੋ ਤੋਂ ਝੋਟੀ ਸੰਦੀਪ ਵੀਰੇ ਚੱਲੀ ਆ।
ਅੱਛਾ,
ਆਹ ਵੇਖੋ ਦੂਜਾ ਬੱਚਾ ਚੁੰਗ ਚੱਲਿਆ ਜੋ, ਇੱਧਰ ਵੇਖ, ਆਹ ਵੇਖ ਲਾ ਸੀਲ, ਸੀਲ ਪੁਣਾ ਵੇਖ ਲਾ।
ਆ ਵੇ ਲਓ, ਸੀਲ ਪੁਣਾ, ਸੀਲ ਪੁਣਾ ਵੇਖ ਲਓ।
ਤੇ ਦੂਜਾ ਇਹ ਸੰਦੀਪ ਵੀਰੇ ਇਹਨੇ ਝੋਟੀਆਂ 10-10 ਦਿਨ ਪਹਿਲਣਾ ਥੱਲੇ ਨਹੀਂ ਬਹਿਣ ਦਿੰਦੀਆਂ।
ਵਾਹ ਜੀ,
ਤੇ ਇੱਧਰ ਵੇਖੀ ਕੱਟੀ ਨੂੰ, ਭਾਵੇਂ ਇਹਨੂੰ ਵਿਹੜੇ 'ਚ ਖਿਲਾਰ ਕੇ ਚੋਲਾ, ਜਿੱਦਾਂ ਮਰਜ਼ੀ ਚੋਲਾ, ਕੋਈ ਚੱਕਰ ਨਹੀਂ ਝੋਟੀ ਨੂੰ ਕਿਤੇ।
ਲੈ ਸ਼ੰਭੂ ਦਿਖਾ ਕਰਾਂ। ਹਾਂ
ਭਾਵੇਂ ਦਿਹਾੜੀ 'ਚ ਸੰਦੀਪ ਕੱਟੀ ਮਗਰ ਵੀਰ ਇਹ ਬੰਦੇ ਨਾ ਕੋਈ, ਚਲੋ ਆਪਾਂ ਕੀ ਨਾਂ ਲੈਣਾ, ਤੇ ਸਾਡੇ ਆਪਣੇ ਇਲਾਕੇ 'ਚੋਂ ਲਈ ਬਰੀਡਰ ਹੀ ਬੰਦੇ ਆ।
ਸ਼ੇਰਾ ਜੀ, ਕੱਟੀ ਕੱਟੀ ਆ ਗਈ ਮੈਂ ਕੱਟੀ। ਹੂੰ ਹੂੰ
ਮੈਨੂੰ ਮਹੀਂ ਉਹਨਾਂ ਦਾ ਪਿਆਰ ਆ ਉਹਨਾਂ ਨਾਲ ਬੜਾ।
ਹੂੰ
ਡੰਗਰ ਉਹਨਾਂ ਕੋਲ ਮੈਂ 5-6 ਲਿਆਂਦੇ, ਮੈਨੂੰ ਉਹਨਾਂ ਫੋਨ ਕੀਤਾ, ਸ਼ੇਰੇ ਆਈ ਮਈਆਂ ਦੋ ਕੁ ਵੇਚਣੀਆਂ। ਤੇ ਇਹ ਝੋਟੀ ਪਹਿਲੇ ਮੈਂ ਕਿਹਾ ਵੀ ਵੀਰਾ ਮੈਂ ਝੋਟੀ ਖੜਨੀ, ਕਹਿੰਦਾ ਯਾਰ ਝੋਟੀ ਦਾ ਤਾਂ ਨਾਂ ਨਹੀਂ ਲਿਆ, ਦੂਜੀਆਂ ਮਈਆਂ 15-15 ਦਿਨ ਖੜਦੀਆਂ, ਮੈਂ ਝੋਟੀ ਖੜਨੀ ਜੋ ਮਰਜ਼ੀ। ਉਹ ਕਹਿੰਦੇ ਚੱਲ ਲੈ ਜਾ, ਨਾ ਨਹੀਂ ਕੀਤੀ ਸੰਦੀਪ ਵੀਰੇ ਉਹਨਾਂ।
ਨਾ ਬਿਲਕੁਲ ਬਿਲਕੁਲ।
ਤੇ ਜਿੱਥੋਂ ਤੱਕ ਮੈਨੂੰ ਆਸ ਹੈ ਨਾ, ਝੋਟੀ ਪਲੂਣ ਹੀ 14-15 ਕਿਲੋ ਦੁੱਧ ਚਵਾ ਜੂਗੀ।
ਹਾਂ
ਆਹ ਵੇਖ ਲਓ, ਅਜੇ ਕਹਿਣ ਦੀ ਗੱਲ ਨਹੀਂ, ਅਜੇ ਦੋਂਦੀ ਲੱਗੀ ਆ ਹੁਣ।
ਲੈ ਇਹ ਨਹੀਂ ਠੀਕ ਆ। ਹਾਂ ਦੋਂਦੀ, ਲੋ ਜੀ, ਦੋਂਦੀ ਅਜੇ ਹੋਣੀ ਆ ਝੋਟੀ ਤੇ ਬਹੁਤ ਵੱਡੀ ਝੋਟੀ ਆ।
ਤੇ ਝੋਟੀ ਦਾ ਕੱਦ ਕਾਠ ਵਿਖਾ ਦੇ ਤੇ ਨਸਲ ਵਿਖਾ ਦੇ ਸੰਦੀਪ ਵੀਰ। ਤੇ ਠੰਡੀ ਧੀਰੀ ਬਹੁਤ ਝੋਟੀ ਵੱਡੀ, ਨਸਲ ਵੇਖ ਕੇ ਤੇ ਝੋਟੀ ਦੀ ਪਿਓਰ ਆਪਾਂ ਨਹੀਂ ਹਰਿਆਣੇ ਤੋਂ ਲਿਆਂਦੀ ਸੰਦੀਪ ਵੀਰ, ਪਰ ਉਹਨਾਂ ਕੋਲ ਮਾਲ 28-28 ਕਿਲੋ ਤੱਕ ਮੱਝ ਆ ਜਿਨ੍ਹਾਂ ਦੀ ਮਤਲਬ ਗਾੜੀ ਮੈਨੂੰ ਨਹੀਂ ਪਤਾ ਕਿਹੜੇ ਟੀਕੇ ਦੀ ਕਿ ਹਾਂ ਘਰ ਦੀ ਮੈਂ ਬਰੀਡ ਆ ਸੰਦੀਪ ਵੀਰੇ ਉਹਨਾਂ ਕੋਲ।
ਆ ਲੈ ਸ਼ੰਭੂ ਦਿਖਾ। ਅੱਛਾ, ਇਹ ਫਿਰ ਘਰ ਦਾ ਹੀ ਜੰਮ ਪਲ ਹੋਊ ਉਹਨਾਂ ਦਾ।
ਪਰ ਝੋਟੀ ਵੇਖ ਸੰਦੀਪ ਵੀਰ, ਵੇਖ ਵੇਖ ਲਾ।
ਝੋਟੀ ਬੜੀ ਟੋਪ ਦੀ ਆ, ਵੇਲ ਬੜੀ ਹੈ ਝੋਟੀ ਨਾਲੇ, ਬਹੁਤ ਵੱਡੀ ਝੋਟੀ ਹੈ ਜੀ। ਬਸ ਵੱਡੀ ਸਮਝ ਕੇ ਲੈ ਕੇ ਜਾਏ ਜੀ।
ਤੇ ਸੰਦੀਪ ਵੀਰੇ ਠੰਡੀ ਵੀ ਇੰਨੀ ਆ, ਵੇਖੀ ਇੱਥੇ ਇਹਦੇ ਥੱਲੇ ਬਹਿ ਜਾ ਕਿਤੇ, ਇੱਧਰ ਵੇਖ ਲਾ।
ਹੂੰ ਆ ਦੇ ਠੀਕ ਆ, ਸ਼ੰਭੂ ਦਿਖਾ ਕਰਾ ਦੇ।
ਆ ਵੇ ਸ਼ੰਭੂ ਵਿਖਾ ਇੱਧਰ ਆਣ ਕੇ, ਇੱਧਰ ਵੇਖ ਪਲੂਣ ਝੋਟੀ ਕਿਹੜੀ, ਭਾਵੇਂ 5 ਵਾਰਾਂ ਥੱਲੇ ਬਹਿ ਜਾ ਝੋਟੀ ਨਾ ਹਿੱਲੂਗੀ।
ਆ ਹਾਂ
ਸੰਦੀਪ ਵੀਰੇ 11 ਕਿਲੋ ਬੌਲਾ ਸਟਾਰਟਿੰਗ ਆ, ਦੂਜੇ ਤੀਜੇ ਦਿਨ ਦੀ ਸੂਈ ਆ ਜੇ।
ਇਸ ਟਾਈਮ ਠੀਕ ਆ।
ਹਾਂ
ਚਲੋ ਇੱਕ ਗੱਲ ਆ, ਫਾਇਦਾ ਹੋ ਗਿਆ ਕੱਟੀ ਨਾਲ ਆ ਗਈ ਹਨਾ।
ਹਾਂ, ਕੱਟੀ ਵੀ ਸੰਦੀਪ ਵੀਰੇ ਕੋਈ ਚੰਗੇ ਟੀਕੇ ਦੀ, ਉਹਨਾਂ ਕੋਲ ਆਪਣਾ ਹੀ ਸਾਹਣ ਆ, ਟੀਕੇ ਗਾੜੀ ਉਹਨਾਂ ਦੇ ਸਪਲਾਈ ਹੁੰਦੇ ਆ, ਇਦਾਂ ਦੇ ਬਰੀਡਰ ਬੰਦੇ ਆ ਜਿਨ੍ਹਾਂ ਕੋਲ ਝੋਟੀ ਆਈ ਆ।
ਹੂੰ ਅੱਛਾ ਠੀਕ ਆ। ਹਾਂ ਹਾਂ ਹਾਂ
ਸੰਦੀਪ ਵੀਰ, ਬੜੇ ਮਾਣ ਨਾਲ ਲਈ, ਉਹ ਕਿਤੇ ਨਾਂ ਨਹੀਂ ਲੈਂਦੇ, ਕਹਿੰਦੇ ਚੱਲ ਤੂੰ ਸਾਡੇ ਨਾਲ ਸੱਜ ਮੇਰੇ ਕੋਲ ਵੀ ਜਦੋਂ ਆਉਣ ਨਾ ਕਿਤੇ ਮਹੀਂ ਦੇ ਹੱਥ ਰੱਖਣ ਤੋਂ ਉਹਨਾਂ ਨਾਲ ਕੋਈ ਸੌਦੇਬਾਜ਼ੀ ਨਹੀਂ ਕਰੀਦੀ ਵੀ ਮਹੀਂ ਲੈ ਜਾਓ ਜਿਹੜੀ ਚੰਗੀ ਲੱਗਦੀ।
ਹਾਂ, ਬਸ ਜਾਇਜ਼ ਹੀ ਕੰਮ।
ਸੰਦੀਪ ਵੀਰੇ, ਕਿੰਨੇ ਦੀ ਦੇ ਦਈਏ? ਆ ਕੱਦ ਕਾਠ ਵਿਖਾ ਦੇ ਇੱਕ ਵਾਰ ਵੀ ਮਹੀਂ ਦਾ ਕਿੱਡਾ, ਕਿਤੇ ਥਣ ਹਵਾਨਾ ਵੇਖ ਵਿਖਾ ਦੇ ਕਿਤੇ, ਜਦੋਂ ਭਾਵੇਂ ਅੱਗੋਂ ਦੀ ਬਹਿ ਜਾਓ, ਪਿੱਛੋਂ ਦੀ ਬਹਿ ਜਾਓ, ਵੇਖੋ ਕੋਈ ਪਰਵਾਹ ਹੀ ਨਹੀਂ ਝੋਟੀ ਨੂੰ।
ਲੈ, ਹਾਂ ਹਾਂ,
ਸੰਦੀਪ ਵੀਰ, ਝੋਟੀ ਦਾ ਮੁੱਲ ਤਾਂ ਭਾਵੇਂ 2 ਲੱਖ ਕਰਾ ਲਾ, ਜਾਇਜ਼ ਆ ਉਹ ਜਿੰਨੇ ਦਾ ਕੋਈ ਮੁੱਲ ਨਹੀਂ ਹੈਗਾ, ਅੱਡੇ ਦਾ ਮੁੱਲ ਆ, ਜਿੱਥੇ ਮਰਜ਼ੀ ਦੇ।
ਬਿਲਕੁਲ। ਹਾਂ ਹਾਂ,
ਸੰਦੀਪ ਵੀਰ, ਡੇਢ ਦੀ ਝੋਟੀ ਦੇ ਦਾਂਗੇ, 5000 ਛੋਟ ਕਰ ਦਾਂਗੇ, 1.45, 45 ਚੋਂ ਵੀ ਮਾਣ ਤਾਣ ਕਰ ਦਾਂਗੇ।
1.45 ਦੀ, ਚਲੋ 40 ਦੀ।
ਸੰਦੀਪ ਵੀਰ, ਇਹ ਤੂੰ ਹੁਣ ਚੱਲ ਰਿਕਾਰਡ ਹੋਣ ਦੀ, ਜੇ ਤੇ 40 ਚ ਕੋਈ ਧੱਕਾ ਹੈਗਾ ਤੇ ਦੱਸ ਦੇ ਮੈਨੂੰ, ਏਡੀ ਝੋਟੀ 40 ਦੀ ਦੇਣੀ ਨਹੀਂ।
ਨਹੀਂ, ਠੀਕ ਹੈ।
ਉਧਰ ਵੇਖ ਲਾ, ਉਹ ਸੀਲ ਪਾਉਣਾ ਵਿਖਾ ਦੇ, ਦੂਜਾ ਬੱਚਾ ਚੁੰਗੀ ਜਾਣ ਡਿਆ, ਬੱਚਾ ਉਹ ਚੁੰਗੀ ਆ ਜਾਣ ਡਿਆ, ਕੋਈ ਪਰਵਾਹ ਹੀ ਨਹੀਂ ਝੋਟੀ ਨੂੰ, ਭਾਵੇਂ ਦਿਹਾੜੀ 'ਚ 5 ਵਾਰਾਂ ਚੋਲੋ।
ਜਾਣ ਆ ਵੇ ਸੀਲ ਬਣਾ ਵਿਖਾ ਦੇ। ਆ ਵੇ ਬੱਚਾ ਇਹਦਾ ਉਹ ਆ ਤਾਂ ਚੁੰਗੀ ਹੋ ਜਾਂਦਾ। ਹਾਂ, ਨਾ ਨਾ, ਬਿਲਕੁਲ ਬਿਲਕੁਲ।
ਸੰਦੀਪ ਵੀਰ, ਆ ਵੀ ਝੋਟੀ ਪਹਿਲਾ ਸੂਆ ਸੂਈ ਆ, ਪਹਿਲਾ ਸੂਆ ਸੂਈ, ਇਹ ਵੀ ਤਾਜੀ ਸੂਈ ਹੈ ਬਿਲਕੁਲ।
ਇਹ ਵੀ ਸੂਈ ਹੈ ਨਾ? ਹਾਂ,
ਇਹਦੇ ਥੱਲੇ 8-9 ਕਿਲੋ ਬੋਲਾ ਜੋ ਬੋਲਾ ਲਾ ਲਓ, ਦੁੱਧ ਲਾ ਲਓ, ਬਣ ਗਿਆ ਸਟਾਰਟਿੰਗ।
ਲਓ ਜੀ, 8-9 ਕਿਲੋ, 8-9 ਕਿਲੋ ਬੋਲਾ ਹੀ ਆ ਹਜੇ।
ਦੁੱਧ ਦਊ ਝੋਟੀ 10 ਕਿਲੋ। ਤੇ ਨਸਲ ਨੁਸਲ ਬੜੀ ਝੋਟੀ ਦੀ ਚੰਗੀ, ਠੰਡੀ ਧੀਰੀ ਇਹ ਵੀ ਸੰਦੀਪ ਵੀਰੇ। ਆ ਵੇਖੀ, ਜਿੱਦਾਂ ਮਰਜੀ ਥੱਲੇ ਬਹਿ ਜਾ, ਅੱਗੋਂ ਦੀ ਬਹਿ ਜਾ, ਪਿੱਛੋਂ ਦੀ ਬਹਿ ਜਾ, ਕੋਈ ਚੱਕਰ ਨਹੀਂਗਾ।
ਹੂੰ ਹੂੰ
ਇਹ ਨਹੀਂ ਵੀ ਪਹਿਲਣ ਔਲ ਕਰੂਗੀ।
ਬਸ ਠੀਕ ਆ।
ਹਾਂ,
ਇਹ ਵੀ ਚੈੱਕ ਕਰੋ ਕਰਾਂ ਦੀ।
ਚੌਗੀ ਛਿੱਗੀ ਹੋਣੀ ਦੰਦਾਂ 'ਚ ਵੀ।
ਚੁਆਈ ਜੂ ਠੀਕ ਆ ਬਿਲਕੁਲ।
ਚਵਾਈ ਇੱਕ ਨੰਬਰ ਦੀ ਸੰਦੀਪ ਵੀਰ, ਬਹੁਤਾ ਦੁੱਧ 10 ਕਿਲੋ ਝੋਟੀ ਪਹਿਲਣ ਦੇਈ ਜਾਊਗੀ।
ਚਲੋ ਚਲੋ, ਵਧੀਆ, ਠੀਕ ਆ।
ਮੁੱਲ ਵੀ ਆਪਾਂ ਇਹਦਾ ਜਾਇਜ਼ ਜਿਹਾ ਕਰ ਦੇਣਾ।
ਹਾਂਜੀ,
ਹਾਂ, ਨਸਲ ਨੁਸਲ ਵੇਖ ਲੈ ਕਿੱਡੀ ਚੰਗੀ ਝੋਟੀ।
ਮੈਂ ਇਹਦੀ ਕੱਟੀ ਲੱਗਦੀ ਮਗਰ।
ਹਾਂ, ਇਹਦੀ ਵੀ ਕੱਟੀ ਮਗਰ।
ਲਓ ਜੀ, ਇਹਦੇ ਮਗਰ ਵੀ ਕੱਟੀ ਆ ਜੀ, ਇਹ ਵੀ ਚੈੱਕ ਕਰੋ ਕਰ।
ਹਾਂ
ਠੀਕ ਆ। ਹਾਂਜੀ ਸ਼ੇਰਾ ਜੀ, ਬਸ ਜਾਇਜ਼ ਹੀ ਜਾਂਦਾ, ਜਿਵੇਂ ਉਹਦਾ ਜਾਇਜ਼ ਕੀ ਰਹਿੰਦਾ ਵੀ ਜਾਇਜ਼ ਜਾਣ ਦੋ, ਕਰ ਦੋ ਮਾਨ ਤਨ।
ਸੰਦੀਪ ਵੀਰ, ਕਿੰਨੇ ਦੀ ਦੇ ਦਈਏ? ਪੂਰੇ ਦੀ ਦੇ ਦਈਏ ਲੱਖ ਦੀ, ਕਰਾ ਦੇ ਜਿੰਨਾ ਕਰਾਉਣਾ।
90 ਦੀ,
90 ਚੋਂ 2000 ਸੰਦੀਪ ਵੀਰ ਹੋਰ ਛੱਡਾਂਗੇ, 88,000 ਦੀ ਝੋਟੀ ਦਵਾਂਗੇ।
88,000 ਦੀ।
ਪਲੂਣ ਝੋਟੀ, ਠੰਡੀ ਵੇਖ ਲਾ, ਜਿੱਦਾਂ ਮਰਜ਼ੀ ਥੱਲੇ ਬਹਿ ਜਾਵੇ, ਭਾਵੇਂ ਦਿਹਾੜੀ 'ਚ 4-5 ਵਾਰਾਂ ਚੋਲਾ।
ਬਸ ਠੀਕ ਆ।
ਇੱਧਰ ਵੇਖ ਲਾ, ਆ ਵੇਖ ਲਾ।
ਆ ਲੈ ਆ ਚੱਕ, ਬਸ ਠੀਕ ਆ। ਚਲੋ ਠੀਕ ਆ, ਚੱਲਣ ਦੇ ਕਰੋ।
ਆ ਸੰਦੀਪ ਵੀਰੇ, ਆ ਪਹਿਲਾਂ ਪੁੜੇ ਨਹੀਂ ਮਹੀਂ ਨੇ ਸਿੱਧੇ ਕੀਤੇ ਅਜੇ।
ਹੂੰ
ਨੀਲੀ ਦੀ ਬ੍ਰਾਂਡ ਪੀਸ ਆ, ਵੇਲਾ ਵਿਖਾ ਦੇ ਨਾਂ ਨਿਕਲੀ ਜੇ।
ਸ਼ੰਭੂਆ।
ਸ਼ੰਭੂ, ਤੂੰ ਮੇਰੇ ਵੱਲ ਪਹਿਲੀ ਵਾਰ ਆਇਆ ਉਦੋਂ ਦਾ ਹਨਾ?
ਹੂੰ
ਪਹਿਲੋਂ ਨਹੀਂ, ਪਹਿਲੋਂ ਤੇ ਬੜੀ ਵਾਰ ਆਇਆ ਆ, ਜਿੱਦਣ ਦਾ ਨਾਲ ਹੁਣ ਦੁਬਾਰਾ ਆਉਣ ਲੱਗਾ ਉਦੋਂ ਦਾ ਪਹਿਲੀ ਵਾਰ ਆਇਆ।
ਨਹੀਂ ਆ ਗਿਆ ਅੱਗੇ। ਅੱਛਾ, ਉਹਦੇ ਹੁਣ ਠੀਕ ਆ।
ਆਪਾਂ ਨੂੰ 10 ਕੁ ਦਿਨ ਹੋ ਗਏ ਨਾ।
ਹਾਂ
ਨਸਲ ਵਾਲਾ ਸੰਦੀਪ ਵੀਰ, ਖੁਰ ਵੀ ਮਹੀਂ ਦੇ ਚਿੱਟੇ ਆ, ਨੀਲੀ ਦੇ ਅਸਲ ਮਹੀਂ ਆ।
ਹਾਂ,
ਤੇ ਪਰਸੋਂ ਦੀ ਸੂਈ ਥੱਲੇ ਨਾ 11-12 ਕਿਲੋ ਬੌਲਾ, ਤੇ ਚਵਾ ਵੇਖੀ ਸੰਦੀਪ ਵੀਰ ਮਹੀਂ ਦਾ ਕਿਤੇ।
11-12 ਕੋਲ ਬੋਲਾ ਹੈ।
ਹਾਂ, ਇੱਧਰ ਵੇਖੀ ਚਵਾ ਇੱਧਰ ਕਿਤੇ ਮਹੀਂ ਦਾ।
ਠੀਕ ਆ। ਲੈ ਸ਼ੰਭੂ ਦਿਖਾ ਨੇੜੇ ਹੋ ਕੇ। ਹਾਂ, ਕਿਉਂ?
ਪੈਂਦੇ ਕਿ ਨਹੀਂ ਪਟਾਕੇ ਸੰਦੀਪ ਵੀਰ?
ਬਿਲਕੁਲ ਬਿਲਕੁਲ ਬਿਲਕੁਲ। ਇਹ ਇੱਥੇ ਰੱਖੋ, ਖੜ ਜਾਓ ਮਾੜਾ।
ਸੰਦੀਪ ਵੀਰ ਆ ਵੇਖ,
ਹੁਣ ਬੈਠੋ, ਹੁਣ ਬੈਠੋ। ਆ ਰਹੋ ਜੋ ਮਾੜਾ ਹੁਣ।
ਇਹ ਰਲਦਾ ਜਾਣ ਡਿਆ ਕੰਮ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਦੁੱਧ ਪਵਿੱਤਰ ਚੀਜ਼ ਆ, ਗਲਤੀ ਹੋ ਗਈ ਸਾਡੇ ਕੋਲ ਹਨਾ। ਹਾਂ ਸੰਦੀਪ ਵੀਰ ਵੇਖ, ਸੰਦੀਪ ਵੀਰ ਮੈਂ ਦਊਗੀ ਦੁੱਧ 16-17 ਕਿਲੋ। ਆ ਵੇਖ, ਵੇਖ ਚਵਾਈ ਸੰਦੀਪ ਵੀਰ ਮੈਂ ਨੂੰ ਲੱਗੀ।
ਹਾਂ ਠੀਕ ਹੈ, ਚਲੋ ਬਸ ਬਸ ਕਰੋ, ਬਸ ਕਰੋ।
ਤੇ ਧਨਾੜ ਦਾ ਟੀਕਾ ਲੱਗਿਆ, ਕੱਟਾ ਦਿੱਤਾ ਇਹਨੇ ਮਹੀਂ ਨੇ।
ਖੋਲੋ। ਤਰਨਾੜ ਦਾ, ਠੀਕ ਆ, ਤਰਨਾੜ ਦਾ।
ਹਾਂ, ਤਰਨਾੜ ਦਾ। ਹਾਂ, ਤੇ ਮਹੀਂ ਦਾ ਕੱਦ ਕਾਠ ਬਹੁਤ ਹੈਵੀ ਮਹੀਂ ਆ, ਗੋਡੀ ਥੋੜੀ ਛੋਟੀ, ਪਰ ਮਹੀਂ ਦੀ ਨਸਲ ਨੁਸਲ ਵਿਖਾ ਦੇ, ਵੇਖ ਲਾ ਕਿਤੇ।
ਹੂੰ ਹੂੰ
ਪਰਸੋਂ ਦੀ ਸੂਈ 11-12 ਕਿਲੋ ਤੋਂ ਮਹੀਂ ਸਟਾਰਟ ਹੋਈ ਆ, ਦੁੱਧ 15 ਤੋਂ ਪਲੱਸ ਦਊਗੀ, 15 ਦੇ ਦੇ, 16 ਦੇ ਦੇ, ਆਪਣੀ ਸੇਵਾ ਆ। ਮਹੀਂ ਦਾ ਵਜਨ ਵਜਨ ਵਿਖਾ ਦੇ ਸੰਦੀਪ ਵੀਰ ਕਿੰਨਾ।
ਠੀਕ ਆ। ਨਹੀਂ ਫਿਰ ਠੀਕ ਆ ਫਿਰ।
ਵੇਖ ਲਾ ਸੰਦੀਪ ਵੀਰ, ਨਸਲ ਮਹੀਂ ਦੀ ਇੰਨੀ ਆ ਵੀ ਇੱਕ ਖੋਰ ਕਾਲਾ ਤੇ ਇੱਕ ਚਿੱਟਾ ਆ।
ਨਹੀਂ, ਨਸਲ ਨਸਲ।
ਦੁੱਧ ਵਾਲੀ ਮੈਂ ਆ ਸੰਦੀਪ ਵੀਰ, ਦੁੱਧ ਵਾਲੀ।
ਦੁੱਧ ਦੁੱਧ ਵਾਲੇ ਆ, ਦੁੱਧ ਵਾਲੇ।
ਹਾਂ, ਵਿਖਾ ਦੇ
ਹਾਂਜੀ ਫਿਰ ਬਹੁਤ ਖਰਾਬ ਕਰਾ ਸ਼ੇਰਾ ਜੀ, ਮੈਂ ਭਾਅ ਬੂ ਜਾਇਜ਼ ਰੱਖਣਾ ਬਸ ਆਪਾਂ।
ਸੰਦੀਪ ਵੀਰ, ਮਹੀਂ ਤੇ ਵੀ ਡੇਢ ਡੇਢ ਕਰਨ ਡਈ।
ਲੈ ਇਹਦੇ ਖੜੋ। ਠੀਕ ਆ,
ਸ਼ੰਭੂ ਸੁਣਾ, ਠੀਕ ਆ?
ਓਕੇ ਆ। ਹਾਂਜੀ ਬਾਈ ਸ਼ੇਰਾ ਜੀ,
ਸੰਦੀਪ ਵੀਰ 1.40 ਦੀ ਦੇ ਦਾਂਗੇ, 40,000 ਦੀ।
1 ਲੱਖ 1 ਲੱਖ।
ਮਹੀਂ ਦੁੱਧ 16 ਕਿਲੋ ਦਊਗੀ, ਇਸ ਗੱਲ ਦੀ ਗਰੰਟੀ ਸੰਦੀਪ ਵੀਰ।
ਠੀਕ ਆ।
ਨਸਲੀ ਮਹੀਂ ਆ, ਅਜੇ ਤਾਜੀ ਸੂਈ, 10-11 ਕਿਲੋ ਦੂਜੇ ਤਿੰਨ ਦੀ ਤੀਜੇ ਦਿਨ ਦੀ ਬੌਲਾ ਆ।
ਹਾਂ।
ਹਾਂ ਵੇਲਾ ਤਾਜ਼ਾ ਬੱਚਾ ਨਾੜੂ ਨਾਲ ਆ, ਪਹਿਲੇ ਨੰਬਰ ਵਾਲੀ ਕੱਟੀ ਦਾ ਵੀ ਨਾੜੂ ਨਾਲ ਆ, ਇਹਦਾ ਵੇਲਾ ਗਿੱਲਾ ਨਾੜੂ ਨਾਲ ਆ।
ਚਲੋ ਚਲੋ
ਸੰਦੀਪ ਵੀਰ ਕਰਾ ਦੇ ਛੋੜ, ਚੱਲ ਛੋੜ ਛੱਪਾ ਕਰ ਦਾਂਗੇ। ਹਾਂ ਨਾ ਸੰਦੀਪ ਵੀਰ 1.35 ਦੀ ਦੇਣੀ ਆ ਜਿਹੜੀ ਯੈਸ ਨੋ ਹੀ।
ਚਲੋ, 1,35,000 ਦੀ ਉਹ ਆ ਜੀ, ਇਹ ਹੈਗੀ ਕਿੰਨੇ ਦੀ?
ਆਹ ਵੇਖ ਲੈ, ਇੱਧਰ ਵੇਖ ਇੱਧਰ, ਆ ਵੀ ਕੱਟੀ ਛੱਡ ਦਈਏ ਤੇ ਥੱਲੇ ਆਹ ਵੇਖੀ ਇਹਦੇ ਤੋਂ,
ਇਹ 88,000 ਦੀ। ਛੱਡ ਦੋ। ਆ ਵੇਖੋ ਭਰਾ, ਆ ਵੇਖ ਲਓ, ਉਹੀ ਚੁੰਗੀ ਆ, ਪਤਾ ਹੀ ਅਸੀਲ ਆ, ਉਹ ਚੁੰਗੀ ਜਾਂਦੀ ਵੇਖ ਬੱਚਾ ਦੱਸ।
ਆ ਵੇਖ ਇੱਧਰ ਹੋ ਪੁੱਤ, ਆ ਵੇਖ, ਆ ਵੀ ਨਵੀਂ ਰਿਵਾਇਤ ਅੱਜ ਸੰਦੀਪ ਵੀਰ ਰਿਕਾਰਡ ਬਣ ਗਿਆ ਆਪਣਾ ਹੈ।
ਹਾਂ ਹਾਂ, ਵੇਖ ਲਓ, ਵਾਰ ਰਿਕਾਰਡ ਹੀ ਬਣ ਗਿਆ, ਦੋ ਦੋ ਬੱਚੇ ਚੁੰਗੀ ਜਾਂਦੇ ਆ।
ਆ ਵੇਖ ਲੈ, ਦੋ ਬੱਚੇ ਚੁੰਗੀ ਜਾਂਦੇ, ਝੋਟੀ ਇੱਥੋਂ ਸੀਲ ਪੁਣਾ, ਹੋਰ ਕੀ ਹੋਊਗਾ।
ਹਾਂ, ਇਹ ਨਵਾਂ
14 ਕਿਲੋ ਪਲੂਣ ਝੋਟੀ ਸੰਦੀਪ ਵੀਰੇ ਦੁੱਧ ਚਵਾਊਗੀ ਯਾਰ। ਕੀ ਆ ਨਵਾਂ ਦੋ ਕੱਟੀਆਂ ਵਾਲੇ ਬਾਬਾ ਮੈਂ ਹੀ ਦੇਣੀ ਯਾਰ ਹੈ।
ਸ਼ੇਰ ਨੇ ਨਵਾਂ ਰਿਕਾਰਡ ਪੈਦਾ ਕਰਤਾ ਦੋ ਦੋ ਬੱਚਿਆਂ ਦਾ। ਬਿਲਕੁਲ। ਚਲੋ ਬਾਕੀ ਭਾਈ ਵੇਖ ਲਓ, ਤਿੰਨ ਹੀ ਮੱਝਾਂ ਵਾ, ਤਿੰਨੇ ਭਾਸ ਵੱਡੀਆਂ ਮੱਝਾਂ।
ਵੇਖ ਲਾ, ਤਿੰਨ ਹੀ ਮਈਆਂ ਅੱਜ, ਤਿੰਨੇ ਭਾ ਸਿਰ ਸੰਦੀਪ ਵੀਰੇ, ਬ੍ਰਾਂਡ ਹੀ ਪੀਸ ਆ। ਵੇਖ ਝੋਟੀ, ਖਿੱਚ ਸ਼ੰਭੂ ਫੋਟੋ ਇੱਕ ਹੋਏ ਆ।
ਹਾਂ, ਠੀਕ ਹੈ ਸ਼ੰਭੂ। ਚਲੋ ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ।
ਬਾਕੀ ਜੀ ਨਾਮ ਮੇਰਾ ਸ਼ੇਰਾ ਸੰਧੂ ਆ, ਪਿੰਡ ਆਪਣਾ ਰਵਾਲ ਆ, ਏਰੀਆ ਫਤਿਹਗੜ੍ਹ ਚੂੜੀਆਂ ਆ। ਆਓ ਜਿੱਦਾਂ ਮਰਜ਼ੀ, ਤਾਂ ਤਸੱਲੀ ਕਰਾ ਹੀ ਦਿੱਤੀ ਤੁਹਾਡੀ, ਬਾਕੀ ਕੋਈ ਚੱਕਰ ਨਹੀਂ।
ਬਿਲਕੁਲ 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 ਜੀ, ਬਿਲਕੁਲ।
ਸਾਈ ਸੂਈ ਪਾ ਦੋਗੇ, ਏਦਾਂ ਮਹੀਂ ਘਲਾ ਦਾਂਗੇ, ਕੋਈ ਚੱਕਰ ਨਹੀਂ, ਨਜ਼ਾਰੇ ਲਓ।
ਚਲੋ ਚੱਕਰ thank you. ਬੱਦਲ ਹੀ ਬੜਾ ਆ ਗਿਆ।
ਆ ਬਾਬਾ ਰੱਬ ਵੀ ਮਿਹਰਬਾਨ ਆ ਹਨਾ ਕਿ ਆ ਜਿੱਥੇ ਬਾਕੀ ਸੰਦੀਪ ਚੱਲ ਜੇ ਉੱਥੇ ਕਿਰਪਾ ਹੀ ਕਿਰਪਾ ਆ।
ਸਤਿ ਸ਼੍ਰੀ ਅਕਾਲ। ਨਾ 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 ਨਾ, ਚਲੋ।
ਚੰਗਾ, ਸਤਿ ਸ਼੍ਰੀ ਅਕਾਲ ਜੀ।